Punjab ਦੇ ਵਿੱਚ ਹਾਲੇ ਵੀ ਨਸ਼ੇ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈਂਦੇ ਪਏ। ਭਾਵੇਂ ਕਿ ਜ਼ਿਮਨੀ ਚੋਣ ਦੇ ਵਿੱਚ ਤਿੰਨ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਦੇ ਝੰਡੇ ਗੱਡੇ ਗਏ ਹੈ, ਪਰ ਇਹ ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਸਾਹਮਣੇ ਆਉਂਦੀਆਂ ਪਈਆਂ ਨੇ। ਕਾਬਲੇ ਗੌਰ ਹੈ ਕਿ ਪਿੰਡ ਅਕਲੀਆਂ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਨੌਜਵਾਨ ਦੀ ਲਾਸ਼ ਦਾ ਦੂਸਰੇ ਦਿਨ ਵੀ ਸੰਸਕਾਰ ਨਹੀਂ ਕੀਤਾ ਗਿਆ। ਪਰਿਵਾਰ ਵਾਲਿਆਂ ਨੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਬਰਨਾਲਾ ਮਾਨਸਾ ਰੋਡ ਦੇ ਉੱਪਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਬਕਾ ਵਿਧਾਇਕ ਨਾਦਰ ਸਿੰਘ ਮਾਨਸ਼ਾਹੀਆ ਨੇ ਵੀ ਸਰਕਾਰ ਤੇ ਨਸ਼ਾ ਬੰਦ ਕਰਨ ਨੂੰ ਲੈ ਕੇ ਅਸਫਲ ਹੋਣ ਦੇ ਇਲਜ਼ਾਮ ਲਗਾਏ ਹੈ। ਕਾਬਲੇ ਗੌਰ ਹੈ ਕਿ ਬੀਤੇ ਦਿਨ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆਂ ਵਿਖੇ 26 ਸਾਲਾਂ ਨੌਜਵਾਨ ਗੁਰਪ੍ਰੀਤ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਦੀ ਖਬਰ ਸਾਹਮਣੇ ਆਈ। ਇੱਥੋਂ ਕਿਸੇ ਨੇ ਦੂਸਰੇ ਦਿਨ ਵੀ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਨੌਜਵਾਨ ਦੀ ਲਾਸ਼ ਸੜਕ ਤੇ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਇਹ ਮੰਗ ਕੀਤੀ ਗਈ ਹੈ ਕਿ ਉਹਨਾਂ ਤਸਕਰਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਬਾਈ, ਆਪਾਂ ਨੂੰ ਪਤਾ ਵਾ ਬਹੁਤ ਸਮੇਂ ਤੋਂ ਨਾ ਚਿੱਟੇ ਦੇ ਖਿਲਾਫ ਜਿਹੜੀ ਲੜਾਈ ਲੜ ਰਹੇ ਆ, ਪਰ ਅੱਜ ਇਹੋ ਜਿਹੇ ਹਾਲਾਤ ਹੋਏ ਆ ਬਾਈ, 2 ਘੰਟੇ ਹੋ ਗਏ ਤਕਰੀਬਨ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰੇ ਨੂੰ। ਚਿੱਟੇ ਨਾਲ ਨੌਜਵਾਨ ਦੀ ਸ਼ਰੇਆਮ ਮੌਤ ਹੋਈ, ਉਹਨੂੰ ਚੱਕ ਕੇ ਘੜੀਸ ਕੇ ਲਿਆ ਕੇ ਜਿਹੜੇ ਦਰਿੰਦੇ ਬੰਦੇ ਦੇ ਨਾਲ ਸੀਗੇ ਉਹ ਸਿੱਟ ਕੇ ਗਏ ਨੇ ਇਹਨੂੰ, ਤੇ ਅਸੀਂ ਹੁਣ ਰੋਡ ਤੇ ਲਿਆਂਦਾ, ਹਲੇ ਤੱਕ ਪ੍ਰਸ਼ਾਸਨ ਵੀ ਨਹੀਂ ਪਹੁੰਚਿਆ। ਤੇ ਜੇ ਸਾਡੇ ਖੇਤਾਂ 'ਚ ਪਰਾਲੀ ਨੂੰ ਅੱਗ ਲੱਗਦੀ ਸੀ, 5 ਮਿੰਟਾਂ 'ਚ ਪੁਲਿਸ ਆਉਂਦੀ ਸੀ। ਅੱਜ ਸਾਡੇ ਘਰ 'ਚ ਅੱਗ ਲੱਗੀ ਆ ਤੇ ਪੁਲਿਸ ਕਿੱਥੇ ਬੈਠੀ ਆ ਭਾਈ, ਪੁੱਛੋ ਇਹਨਾਂ ਨੂੰ ਹੈ। ਇਸ ਕਰਕੇ ਸਰਕਾਰ ਦੀ ਵਜ੍ਹਾ ਨਾਲ ਮਰਿਆ ਇਹ ਜਵਾਕ ਸਾਡਾ। 10 ਲੱਖ ਰੁਪਇਆ ਮੁਆਵਜ਼ਾ ਤੇ ਜਿੰਨੇ ਕਾਤਲ ਨੇ ਇਹਦੇ, ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਤੇ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਵੀ ਇਹ ਬੰਦਿਆਂ ਕਰਕੇ ਚਿੱਟਾ ਲਿਆਂਦਾ ਇੱਥੇ। ਨਹੀਂ ਤਾਂ ਪਹਿਲਾਂ ਕਿੰਨੀਆਂ ਲਾਸ਼ਾਂ ਚੱਕਣੀਆਂ ਬਈ, ਹੁਣ ਪਤਾ ਨਹੀਂ ਹੋਰ ਜ਼ਿੰਦਗੀ 'ਚ ਕਿੰਨੀਆਂ ਕੁ ਲਿਖੀਆਂ ਨੇ। ਠੀਕ ਆ, ਰੋਜ਼ ਲੜਦੇ ਆ ਬਾਈ, ਰੋਜ਼ ਬਾਰਡਰ ਬੱਸ ਤੇ ਚੜ ਕੇ ਕਦੇ ਰੋਜ਼ ਲੜ ਲੜ ਥੱਕ ਗਏ। ਪੁਲਿਸ ਨੂੰ ਪੁੱਛੋ ਜਾ ਕੇ, ਡੇਲੀ ਫੋਨ ਕਰਦਾ ਬਾਈ, ਕੋਈ ਨਹੀਂ ਆਉਂਦਾ ਬਾਈ। ਬਾਰਡਰ ਬਾਕਸ ਤੇ ਵੀ ਮੈਂ ਇਸੇ ਗੱਲੋਂ ਚੜਿਆ ਸੀ। ਇਹਨਾਂ ਨੂੰ ਕੀ ਆ ਯਾਰ, ਜਵਾਕ ਮਰਦੇ ਸਾਡੇ ਮਰਦੇ ਮਰੀ ਜਾਣ, ਹਾਲੇ ਤੱਕ ਕਿਉਂ ਨਹੀਂ ਆਏ ਬਾਈ?
ਬਾਰਡਰ ਵਾਸਤੇ ਤੁਹਾਨੂੰ ਭਰੋਸਾ ਦਵਾਇਆ ਸੀ, ਕਿ ਉਹ ਭਰੋਸੇ ਤੇ ਖਰੀ ਉਤਰੀ ਪੁਲਿਸ?
ਭਰੋਸੇ ਤੇ ਤਾਂ ਬਾਈ ਇਹਦਾ ਇੱਕ ਦਿਨ ਵੀ ਨਹੀਂ ਗੇੜਾ ਮਾਰਿਆ ਇਹਨਾਂ ਨੇ ਤਾਂ ਯਾਰ। ਆ ਹੁਣ ਦੇਖ ਲਓ ਕਿੰਨੇ ਕੁ ਆਏ ਨੇ ਬਾਈ। ਮੈਂ ਤਾਂ ਚੜ ਚੜ ਥੱਕਿਆ, ਬਾਰਡਰ ਬਾਕਸ ਤੇ ਚੜ ਜਾਂਦਾ, ਇਹਨਾਂ ਨੇ 20 ਵਾਰੀ ਰੋਡ ਰੋਕ ਲਏ। ਪਹਿਲਾਂ ਮੁੰਡਾ ਮਰਿਆ ਉਦੋਂ ਰੋਡ ਰੋਕਿਆ ਬਾਈ, 20 ਵਾਰੀ ਧਰਨੇ ਲਾ ਲਏ ਯਾਰ, ਕਿੰਨੇ ਕੁ ਧਰਨੇ ਲਾਈ ਜਾਵਾਂਗੇ ਸਾਡੇ ਜਵਾਕ ਮਰਿਆ ਤੇ ਅਸੀਂ ਧਰਨੇ ਲਾ ਲਾ ਥੱਕ ਗਏ। ਪਹਿਲਾਂ ਮਾਨਸਾ ਕਿੰਨੇ ਧਰਨੇ ਲਾਤੇ ਮਰੇ ਦੇ ਜਵਾਕਾਂ ਦੇ ਪਿੰਡ ਲਾਤੇ ਯਾਰ, ਸ਼ਰਮ ਆਉਂਦੀ ਆ ਸਾਨੂੰ ਵੀ ਆਹ ਵੀਡੀਓ ਪਾਉਂਦਿਆਂ ਨੂੰ ਵੀ ਯਾਰ ਸਾਡਾ ਜਵਾਕ ਮਰ ਗਿਆ ਓਏ ਆਜੋ ਲੋਕੋ। ਇਹਨਾਂ ਨੇ ਓਨਾ ਚਿਰ ਬਈ ਇਨਸਾਫ ਨਹੀਂ ਦੇਣਾ ਜਿੰਨਾ ਚਿਰ ਅਸੀਂ ਅੜਦੇ ਨਹੀਂ ਲੜਦੇ ਨਹੀਂ। ਕਿੱਥੇ ਤਾਂ ਇਹ ਚਾਹੀਦਾ ਸੀ ਪੁਲਿਸ ਸਾਡੇ ਨਾਲ ਮੂਹਰੇ ਹੋ ਕੇ ਖੜ ਕੇ ਸਾਰੇ ਕਾਤਲਾਂ ਨੂੰ ਸਜ਼ਾ ਦਿੰਦੀ, ਕਿਉਂ ਨਹੀਂ ਆਏ ਭਾਈ? ਉਹ ਤਾਂ ਹਲੇ ਤੱਕ ਵੀ ਨਹੀਂ ਪਹੁੰਚੇ ਬਾਈ, 2-2.5 ਘੰਟੇ ਹੋ ਗਏ ਯਾਰ।
ਪਰ ਜੇ ਨਾ ਆਏ ਤਾਂ ਪਤਾ ਨਹੀਂ ਕਿੰਨੇ ਕਾ ਘਰਾਂ ਦੇ ਅੱਗ ਲੱਗਣੀ ਆ ਬਾਈ।
ਇਹ ਬਲਜਿੰਦਰ ਸਿੰਘ ਦੀ ਡੈੱਡ ਬੋਡੀ ਮਿਲੀ ਹੈ ਜੀ ਪਰਿਵਾਰ ਨੂੰ ਖੇਤਾਂ ਦੇ ਵਿੱਚੋਂ, ਤੇ ਇਹ ਪਰਿਵਾਰ ਨੇ ਜੋ ਬਿਆਨ ਲਿਖਾਇਆ ਗਿਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ, ਤੇ ਬਾਕੀ ਇਹਦਾ ਹੁਣ ਪੋਸਟਮਾਰਟਮ ਕਰਵਾਉਣੇ ਹੈਗੇ। ਪੋਸਟਮਾਰਟਮ ਦੇ ਆਧਾਰ ਤੇ ਜੋ ਇਹਨਾਂ ਨੇ ਬਿਆਨ ਲਿਖਾਇਆ ਗਿਆ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਬਿਆਨ 'ਚ ਕੀ ਲਿਖਾਇਆ ਜੀ, ਕਾਹਦੇ ਕਰਕੇ ਮੌਤ ਹੋਈ ਹੈ, ਕੌਣ ਜ਼ਿੰਮੇਵਾਰ ਹੈ?
ਇਹਨਾਂ ਨੇ ਜਿਹੜੇ ਲੜਕਿਆਂ ਨਾਲ ਦੋ ਨਾਲ ਗਿਆ ਸੀ ਉਹਨਾਂ ਦਾ ਬਾਈ ਨੇਮ ਲਿਖਾਇਆ ਜੀ। ਕੁਛ ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਹੈਗੇ ਉਹਨਾਂ ਦਾ ਨਾਮ ਲਿਖਾਇਆ ਜੀ ਬਾਈ ਨੇਮ, ਤੇ ਉਹ ਅਸੀਂ ਬਿਆਨ ਲਿਖ ਕੇ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਖਿਲਾਫ ਜੀ।
ਦੋਸ਼ ਲਾਇਆ ਵੀ ਉਹਨਾਂ ਤੋਂ ਨਸ਼ਾ ਖਰੀਦਦਾ ਸੀ?
ਇਹ ਇਹਨਾਂ ਨੇ ਲਿਖਾਇਆ ਤਾਂ ਹੈਗਾ ਜੀ ਬਿਆਨ ਦੇ ਵਿੱਚ, ਬਾਕੀ ਅਸੀਂ ਕਰਦੇ ਹਾਂ, ਪੜਤਾਲ ਕਰ ਰਹੇ ਹਾਂ ਜੀ, ਤਫਤੀਸ਼ ਕਰ ਰਹੇ ਹੈਗੇ। ਜਿਹੜਾ ਕੋਈ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਕਿੰਨੇ ਕੁ ਲੋਕਾਂ ਤੇ ਮਾਮਲਾ ਦਰਜ ਹੋ ਰਿਹਾ ਜੀ?
ਇਹ ਹੈਗਾ 4-5 ਜਣਾਂ ਦੇ ਖਿਲਾਫ ਲਿਖਾਇਆ ਜੀ ਇਹਨਾਂ ਨੇ।